ਲੈ ਵੀ ਮਿੱਤਰੋ, ਜੇ ਕੋਈ ਵੀਰ ਕਹਿੰਦਾ ਮੈਂ ਫੋਰਡ ਤਿਆਰ ਕਰਾਉਣਾ ਤਾਂ ਉਹ ਰੁਕ ਜੇ, ਤੁਹਾਡੇ ਵਾਸਤੇ ਤਿਆਰ ਕੀਤਾ ਕਰਾਇਆ ਫੋਰਡ ਲੈ ਕੇ ਆਏ ਆ ਤੇ ਰੇਟ ਵੀ ਬਾਹਲਾ ਵਾਜਬ ਲੈਣਾ ਨਿੱਕੇ ਤੋਂ। ਮਾਡਲ ਹੈਗਾ 92, PB number ਦੇ ਵਿੱਚ ਆ ਤੇ ਰੰਗ ਪੇਂਟ ਇਹਦੇ ਕਿਹੜਾ ਹੋਇਆ ਵਾ ਨਿੱਕੇ?
2K ਦਾ ਵੀਰੇ।
2K ਦਾ ਰੰਗ ਵੀ। ਗਾਰੰਟੀ ਕਿੰਨੇ ਟਾਈਮ ਦੀ ਹੈ?
3 ਸਾਲ ਦੀ ਗਾਰੰਟੀ।
3 ਸਾਲ ਦੀ ਗਾਰੰਟੀ ਆ ਤੇ ਅਸੈਸਰੀ ਜਿੰਨੀ ਲੱਗੀ ਵੀ ਆ ਸਾਰੀ ਨਵੀਂ ਲੱਗੀ ਵੀ ਆ।
ਸਾਰੀ ਬਿਲਕੁਲ ਨਵੀਂ, ਬੰਪਰ ਨਵਾਂ, ਬੈਟਰੀ ਨਵੀਂ, ਮਗਰਾੜ ਨਵੇਂ, ਹੁੱਕ ਨਵੀਂ, ਬੈਟਰੀ ਮੂਟਰੀ ਤਾਂ ਵਾਲਾ ਡੈਕ ਡੁੱਕ ਸਾਰਾ ਕੁਝ ਬਿਲਕੁਲ ਨਵਾਂ ਮਿਲੂ, ਟਾਇਰ ਨਵੇਂ।
ਠੀਕ ਹੈ। ਸਿਸਟਮ ਵਗੈਰਾ ਯਾਰ ਜਿੰਨਾ ਕੁਛ ਆ ਸਾਰਾ ਵਰਕਿੰਗ ਦੇ ਵਿੱਚ ਸਾਰਾ ਨਵਾਂ।
ਸਤਨਾਮ, ਜੇ ਹਿਸਾਬ ਲਾ ਕੇ ਬੰਦਾ ਬੈਠ ਜੇ ਨਾ ਹਿਸਾਬ ਲਾਉਣ, ਤਾਂ ਮੇਰੇ ਹਿਸਾਬ ਨਾਲ ਉਦੋਂ ਉੱਤੇ ਤਾਂ ਊਂ ਟੱਪ ਜਾਣੇ ਪਏ।
ਹਾਂ, ਉਦੋਂ ਉੱਤੇ ਟੱਪ ਜੂ ਤੇ ਟਾਇਰ ਨਵਾਂ ਨਵੇਂ ਲੱਗੇ ਵਾ, ਚੌਕੜਾ ਤੇ ਨਿੱਕੀਆਂ ਨਿੱਕੀਆਂ ਕਿੱਲੀਆਂ ਆਈਆਂ, ਜਿਵੇਂ ਕਹੀਏ ਕੰਮ ਖਿੱਚ ਕੇ ਲੈ ਜਾਂਦੀਆਂ, ਸਾਰਾ ਕੁਝ ਨਵਾਂ ਲੱਗਿਆ ਵਾ ਇਹਦੇ।
ਹਾਂ ਹਾਂਜੀ
ਹੁੱਕ ਵਾਲੀਆਂ ਕਿੱਲੀਆਂ ਹੋ ਗਈਆਂ, ਹੁੱਕ ਵੀ ਨਵੀਂ ਲੱਗੀ ਵੀ ਆ। ਮਗਰੋਂ ਚੈੱਕ ਕਰਾ ਦੀ ਸਾਰਾ, PB number ਦੇ ਵਿੱਚ ਆ, 92 ਮਾਡਲ ਦੇ ਵਿੱਚ ਆ। ਜੇ ਕੋਈ NRI ਭਰਾ ਬਾਹਰ ਬੈਠਾ ਜਾਂ ਇੱਧਰ ਕਹਿੰਦਾ ਫੋਰਡ ਵਾਲੀ ਰੀਝ ਪੂਰੀ ਕਰਨੀ ਆ ਤਾਂ ਥੋੜੇ ਪੈਸਿਆਂ 'ਚ ਰੀਝ ਪੂਰੀ ਕਰਾ ਦਾਂਗੇ। ਮੈਨੂੰ ਐਂ ਦੱਸ ਹੁਣ ਨਿੱਕੇ, ਡਿਮਾਂਡ ਇਹਦੀ ਕਰੀ ਆ 2 ਲੱਖ ਤੇ 5000, ਕਿੰਨੇ ਦਾ ਛੱਡ ਦੇਂਗਾ ਇਹ?
5000, 1,95,000।
1,95,000। ਇਹਨੂੰ ਮੈਂ ਤਾਂ ਨਹੀਂ ਰੇਟ ਘਟਾਇਆ, ਨਹੀਂ ਇਧਰੋਂ ਹੋਰ ਵੀ ਖਿੱਚ ਲੈਂਦੇ ਆਪਾਂ, ਕਿਉਂਕਿ ਜੇ ਆਪਾਂ ਟਰੈਕਟਰ ਦੀ ਗੱਲ ਕਰੀਏ 1 ਲੱਖ 30 35 ਦਾ ਤਾਂ ਉਹੀ ਮਿਲਦਾ, ਉਦੋਂ ਬਾਅਦ ਦੇ ਵਿੱਚ ਰੰਗ ਰੰਗਾ ਉਹ ਹੋਇਆ ਵਾ
ਸਤਨਾਮ, ਇੰਨਾ ਤਿਆਰ ਕਰਾਉਣ ਤੇ ਨਾ, ਇੰਨਾ ਤਿਆਰ ਕਰਾਉਣ ਤੇ ਲੋਕ 7-7 ਲੱਖ ਰੁਪਈਆ ਮੰਗੀ ਜਾਂਦੇ NRI ਬੰਦਾ ਦੇਖ ਕੇ।
7-7 ਲੱਖ ਰੁਪਈਆ ਮੰਗਦੇ ਆ। ਜਿਵੇਂ ਰੰਗ ਹੋ ਗਿਆ, ਉਦੋਂ ਬਾਅਦ ਦੇ ਵਿੱਚ ਚਾਰੇ ਟਾਇਰ ਨਵੇਂ ਆ, ਆਹ ਜੂਹ ਤੇ ਛਤਰੀ ਜੀ ਆ, ਮਤਲਬ 15-20 ਹਜ਼ਾਰ ਰੁਪਏ ਦਾ ਅਗਲਾ ਜੂਹ ਜਿਹਾ ਲੈ ਜਾਂਦਾ ਖਿੱਚ ਕੇ।
ਹਾਂਜੀ ਹਾਂਜੀ ਹਾਂਜੀ। ਇੱਕ ਜਦੋਂ ਅਗਲਾ ਬਾਹਰਲਾ ਨੰਬਰ ਦੇਖਦਾ ਨਾ, ਫੋਨ ਲਾਉਂਦੇ ਆ, ਕੋਈ ਬਾਹਰਲਾ ਨੰਬਰ ਦੇਖ ਲੈ ਅਗਲਾ, ਜੇ ਮੰਨ ਲਾ 5 ਲੱਖ ਵਾਲੇ ਟਰੈਕਟਰ ਦਾ 7 ਲੱਖ ਮੰਗ ਲੈਂਦਾ ਵੀ ਬਾਹਰ ਵਾਲੇ ਬੰਦੇ ਨੇ ਫੋਨ ਲਾ ਲਿਆ।
ਆ ਜਾ ਲਾ ਲਿਆ ਤੇ ਇਹਨੂੰ ਲਊ ਗਈ ਇਹ ਤਾਂ
ਤੇ ਪਰ ਆਪਾਂ ਉਹ ਕੰਮ ਨਹੀਂ ਕਰਨਾ, ਮਿਹਨਤ ਕਰਨੀ ਬਹੁਤ ਔਖੀ ਹੈ ਵੀਰੇ ਕਮਾਉਣੇ।
1,95,000 ਦਾ ਲੈ ਜਿਓ।
ਹਾਂ ਲੈ ਜਿਓ।
ਤੇ ਨੰਬਰ ਨਿੱਕੇ ਦਾ ਸਕਰੀਨ ਦੇ ਉੱਤੇ ਲਾਤਾ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਆਉਣਾ ਪੈਣਾ ਮਿੱਤਰੋ। ਟਰੈਕਟਰ ਬਾਈ ਕੋਲ ਘਰੇ ਹੁੰਦਾ, ਐਤਵਾਰ ਵਾਲੇ ਦਿਨ ਮੋਗੇ ਵਾਲੀ ਮੰਡੀ ਦੇ ਪੁਲ ਦੇ ਥੱਲੇ ਖੜਾ ਉਹ ਟਰੈਕਟਰ।
ਹਾਂਜੀ ਵੀਰੇ।
ਤੇ ਇਹ ਵੀਰ ਫੋਰਡ ਤਿਆਰ ਕਰਦਾ ਬਹੁਤ ਟਾਈਮ ਦਾ, ਤੇ ਇਹਦੇ ਕੋਲ ਹਰ ਵਕਤ ਇੱਕ ਤੋਂ ਦੋ ਫੋਰਡ ਹੁੰਦੀ ਆ ਯਾਰ। ਤੇ ਨੰਬਰ ਲਾਤਾ ਸਕਰੀਨ ਦੇ ਉੱਤੇ, ਚੱਕ ਕੇ।